ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਬੇਈਂ ਨਦੀ ਚੋਂ ਬਾਹਰ ਆਉਂਦੇ ਐ, ਇੱਕ ਆਵਾਜ਼ ਲਾਈ, ਨਾ ਹਮ ਹਿੰਦੂ, ਨਾ ਮੁਸਲਮਾਨ। ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਮੁਸਲਮਾਨ ਭਰਾਵਾਂ ਦਾ ਵਸੇਵਾ ਬਹੁਤ ਸੀ। ਕੁਝ ਕਾਜ਼ੀ ਇਕੱਤਰ ਹੋ ਕੇ ਤੇ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਵਿੱਚ ਆਏ ਤੇ ਕਹਿਣ ਲੱਗੇ ਵੀ ਸਾਹਿਬਾ, ਜੇ ਤੁਸੀਂ ਵਿਤਕਰਾ ਨਹੀਂ ਕਰਦੇ, ਤੁਹਾਨੂੰ ਸਾਰੇ ਇੱਕੋ ਜਿਹੇ ਲੱਗਦੇ ਐ, ਤੇ ਫਿਰ ਇੱਕ ਕੰਮ ਕਰੋ ਵੀ ਤੁਸੀਂ ਮਸਜਿਦ ਵਿੱਚ ਚੱਲੋ ਤੇ ਸਾਡੇ ਨਾਲ ਨਮਾਜ਼ ਅਦਾ ਕਰੋ ਚੱਲ ਕੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਲਿਓ, ਰੱਬ ਦਾ ਹੀ ਨਾਂ ਲੈਣਾ, ਚਲੋ ਚੱਲੀਏ। ਚਲੇ ਗਏ। ਜਦੋਂ ਮਸਜਿਦ ਵਿੱਚ ਪਹੁੰਚੇ, ਨਮਾਜ਼ ਅਦਾ ਕਰਨ ਦੀ ਗੱਲ ਚੱਲੀ ਤੇ ਸਾਹਿਬ ਨੇ ਇੱਕ ਬਚਨ ਆਖਿਆ ਵੀ ਭਲਿਓ, ਕਾਜ਼ੀਆਂ ਨੂੰ ਆਖਿਆ, ਨਮਾਜ਼ ਮੈਂ ਪੜ੍ਹਾਂਗਾ, ਪਰ ਪੜ੍ਹਾਂਗਾ ਤਾਂ ਜੇ ਤੁਸੀਂ ਪੜ੍ਹੋਗੇ। ਹੁਣ ਕਾਜ਼ੀ ਕਹਿਣ ਲੱਗੇ ਵੀ ਸਾਡਾ ਤੇ ਨਿੱਤ ਦਾ ਹੀ ਕਰਮ ਹੈ, ਅਸੀਂ ਤੇ ਰੋਜ਼ਾਨਾ ਹੀ ਪੜ੍ਹਦੇ ਹਾਂ, ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਹੀ ਪੜ੍ਹਿਓ, ਅਸੀਂ ਵੀ ਇਹੀ ਚਾਹੁੰਦੇ ਹਾਂ। ਮੁਸੱਲਾ ਵਿਛਾ ਲਿਆ, ਸਾਰਿਆਂ ਨੇ ਆਪੋ ਆਪਣੀ ਜਗ੍ਹਾ ਤੇ ਬੈਠ ਕੇ ਜਿੰਨੀ ਵੀ ਨਮਾਜ਼ ਅਦਾ ਕਰਨ ਦੀ ਮਰਿਆਦਾ ਹੈ, ਕਿਰਿਆ ਹੈ, ਮੁਖ ਤੋਂ ਪਵਿੱਤਰ ਕੁਰਾਨ ਦੇ ਸ਼ਬਦ ਪੜ੍ਹੇ, ਪੰਜ ਵਾਰੀ ਖੁਦਾ ਨੂੰ ਸਜਦਾ ਕੀਤਾ, ਸੱਜੇ ਖੱਬੇ ਮੁਖ ਘੁਮਾਇਆ, ਜਿੰਨੀ ਵੀ ਮਰਿਆਦਾ ਹੈ ਕਾਜ਼ੀਆਂ ਸਾਰੀ ਨਿਭਾਈ। ਜਦੋਂ ਨੇਤਰ ਖੋਲ੍ਹੇ, ਗੁਰੂ ਨਾਨਕ ਸਾਹਿਬ ਖਲੋਤੇ ਸਨ। ਸਾਹਿਬ ਨੂੰ ਕਹਿਣ ਲੱਗੇ ਵੀ ਸਤਿਗੁਰੂ, ਗੱਲਾਂ ਕਰਨੀਆਂ ਬਹੁਤ ਸੌਖੀਆਂ, ਕਹਿਣਾ ਬਹੁਤ ਸੌਖਾ ਵੀ ਮੈਂ ਸਾਰਿਆਂ ਨੂੰ ਇੱਕੋ ਜਿਹਾ ਜਾਣਨਾ ਹੈ, ਪਰ ਤੁਸੀਂ ਤੇ ਆਪਣੇ ਕਹੇ ਹੋਏ ਬੋਲਾਂ ਤੋਂ ਮੁੱਕਰ ਗਏ ਹੋ। ਸਾਹਿਬ ਕਹਿਣ ਲੱਗੇ ਵੀ ਭਲਿਓ, ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਵੀ ਨਮਾਜ਼ ਤੁਸੀਂ ਪੜ੍ਹੋਗੇ ਤਾਂ ਮੈਂ ਪੜ੍ਹਾਂਗਾ। ਤੇ ਉਹਨਾਂ ਆਖਿਆ ਵੀ ਅਸੀਂ ਤੇ ਸਤਿਗੁਰੂ ਤੁਹਾਡੇ ਸਾਹਮਣੇ ਨਮਾਜ਼ ਪੜ੍ਹੀ ਹੈ, ਤੁਹਾਡੇ ਸਾਹਮਣੇ ਪੜ੍ਹੀ ਹੈ। ਹੁਣ ਉਹ ਗੁਰੂ ਨੂੰ ਜਾਣਦੇ ਨਹੀਂ ਸਨ, ਅੰਤਰਜਾਮੀ ਪਾਤਸ਼ਾਹ ਨੂੰ। ਸਾਹਿਬ ਨੂੰ ਨਾ ਜਾਣਨ ਦੇ ਕਾਰਨ ਉਹਨਾਂ ਆਖਿਆ ਅਸੀਂ ਤੇ ਨਮਾਜ਼ ਪੜ੍ਹੀ ਹੈ, ਪਰ ਤੁਸੀਂ ਬਚਨ ਕਰਕੇ ਮੁੱਕਰ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾ ਇੱਕ ਇੱਕ ਕਾਜ਼ੀ ਨੂੰ ਉਹਦੇ ਅੰਦਰ ਦੀ ਬਿਰਤੀ ਦੱਸੀ ਸੀ। ਇੱਕ ਕਾਜ਼ੀ ਨੂੰ ਆਖਿਆ, ਕਾਜ਼ੀ, ਬੈਠਾ ਤੂੰ ਧਾਰਮਿਕ ਅਸਥਾਨ ਤੇ ਹੈ, ਪੜ੍ਹ ਤੂੰ ਨਮਾਜ਼ ਰਿਹਾ ਹੈ, ਖੁਦਾ ਦੀ ਇਬਾਦਤ ਕਰ ਰਿਹਾ ਹੈ, ਪਰ ਸੱਚ ਜਾਣ ਤੂੰ ਸੁਰਤ ਕਰਕੇ, ਮਨ ਕਰਕੇ ਕਾਬਲ ਦੀ ਧਰਤੀ ਤੇ ਘੋੜੇ ਖਰੀਦੀ ਜਾ ਰਿਹਾ ਹੈ। ਸੁਰਤ ਕਰਕੇ ਤੇ ਉੱਥੇ ਹੈ। ਦੂਜੇ ਕਾਜ਼ੀ ਨੂੰ ਬਚਨ ਆਖਿਆ, ਕਹਿਣ ਲੱਗੇ, ਐ ਕਾਜ਼ੀ, ਬੈਠਾ ਤੂੰ ਧਾਰਮਿਕ ਅਸਥਾਨ ਤੇ ਹੈ, ਨਮਾਜ਼ ਮੁਖ ਤੋਂ ਪੜ੍ਹੀ ਜਾ ਰਿਹਾ ਹੈ, ਸੁਰਤ ਕਰਕੇ ਤੂੰ ਆਪਣੇ ਪਰਿਵਾਰ ਵਿੱਚ ਹੈ। ਤੀਜੇ ਨੂੰ ਬਚਨ ਆਖਿਆ, ਤੇਰੇ ਘਰ ਇੱਕ ਨਿੱਕਾ ਜਿਹਾ ਬਛੇਰਾ ਹੈ ਤੇ ਤੇਰੇ ਮਨ ਵਿੱਚ ਇੱਕੋ ਹੀ ਖਿਆਲ ਆ ਰਿਹਾ, ਕਦੀ ਪਾਣੀ ਵਿੱਚ ਨਾ ਡਿੱਗ ਪਏ। ਇੱਕ ਇੱਕ ਦੀ ਅੰਦਰ ਦੀ ਬਿਰਤੀ ਗੁਰੂ ਨਾਨਕ ਸਾਹਿਬ ਨੇ ਦੱਸੀ ਸੀ। ਗੱਲ ਕੀ ਸਮਝਾਈ? ਗੱਲ ਇਹ ਸਮਝਾਈ ਵੀ ਭਲਿਓ, ਰੱਬੀ ਇਬਾਦਤ ਵਿੱਚ ਕੇਵਲ ਤਨ ਲੈ ਕੇ ਨਹੀਂ ਬੈਠਣਾ, ਆਪਣਾ ਮਨ ਅੰਤਰ ਆਤਮਾ ਵੀ ਉਸ ਖੁਦਾ ਦੀ ਇਬਾਦਤ ਵਿੱਚ ਜੋੜਨਾ ਹੈ। ਸ਼ਬਦ ਦੇ ਅੰਦਰ ਸੁਰਤ ਨੂੰ ਜੋੜਨਾ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਹੁ ਰਾਨੰ। ਸ਼ਬਦ ਗੁਰੂ ਸੁਰਤ ਧੁਨ ਚੇਲਾ ਦਾ ਜਿਹੜਾ ਸੁਮੇਲ ਹੈ, ਸਤਿਗੁਰੂ ਨੇ ਉੱਥੇ ਸਮਝਾਇਆ ਸੀ। ਤੇ ਸਾਰੇ ਕਾਜ਼ੀਆਂ ਨੇ ਹਜ਼ੂਰ ਨੂੰ ਨਮਸਕਾਰ ਕੀਤੀ ਵੀ ਸਾਹਿਬਾ, ਸਾਨੂੰ ਅੱਜ ਤੌਰ ਤਰੀਕੇ ਦਾ ਪਤਾ ਲੱਗਿਆ ਰੱਬੀ ਇਬਾਦਤ ਕਿਵੇਂ ਕਰਨੀ ਹੈ। ਇਹ ਤੁਹਾਨੂੰ ਵੀ ਮੈਂ ਬੇਨਤੀ ਕਹਿਣ ਲੱਗਿਆ, ਤੁਸੀਂ ਸੁਭਾਗੇ ਹੋ, ਘਰਾਂ ਵਿੱਚ ਬਾਣੀ ਪੜ੍ਹਦੇ ਹੋਵੋਗੇ ਜਾਂ ਕਦੇ ਗੁਰੂ ਦਰਬਾਰ ਵਿੱਚ ਆਪਾਂ ਆਉਣੇ ਹੈ, ਗੁਰਬਾਣੀ ਦਾ ਪਾਠ ਹੁੰਦਾ ਹੈ, ਗੁਰੂ ਘਰਾਂ ਅੰਦਰ ਗੁਰਬਾਣੀ ਦਾ ਕੀਰਤਨ ਹੁੰਦਾ ਹੈ। ਸੱਚ ਜਾਣੋ, ਇਕਾਗਰਤਾ ਅਤ ਲਾਜ਼ਮੀ ਹੈ। ਇਹ ਨਹੀਂ ਵੀ ਕੇਵਲ ਆਏ ਸੁਰਤ ਕਿਸੇ ਹੋਰ ਪਾਸੇ। ਜਦੋਂ ਵੀ ਅੰਮ੍ਰਿਤ ਬਾਣੀ ਪੜ੍ਹੋ, ਜਦੋਂ ਵੀ ਆਪਣੇ ਮੁਖ ਤੋਂ ਗੁਰੂ ਗੁਰੂ ਜਪੋ, ਇਕਾਗਰਤਾ ਅਤ ਲਾਜ਼ਮੀ ਰੱਖਿਆ ਕਰੋ।